ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਖਪ੍ਰੀਤ ਸਿੰਘ, ਸਹਾਰਾ ਸੁਸਾਇਟੀ Bathinda ਦੀ ਤਰਫ ਤੋਂ। ਅੱਜ ਆਪਾਂ ਔਟਿਜ਼ਮ ਟੌਪਿਕ ਤੇ ਗੱਲ ਕਰਾਂਗੇ ਕਿ ਔਟਿਜ਼ਮ ਕੀ ਹੁੰਦਾ ਹੈ। ਔਟਿਜ਼ਮ ਇੱਕ ਨਿਊਰੋ ਡਿਵੈਲਪਮੈਂਟ ਡਿਸਆਰਡਰ ਹੈ, ਜਿਹਦੇ ਵਿੱਚ ਔਟਿਜ਼ਮ ਸਪੈਕਟਰਮ ਦੇ ਵਿੱਚ ਆਪਾਂ ਕੀ ਲੱਛਣ ਹਨ ਉਹ ਦੇਖਣੇ ਹਨ, ਜਾਂ ਸੋਸ਼ਲ ਕਮਿਊਨੀਕੇਸ਼ਨ ਡਿਲੇ ਹੈ ਉਹਦੇ ਵਿੱਚ ਦੇਖਣਾ ਹੈ ਵੀ ਕੀ ਬੱਚੇ ਦੇ ਵਿੱਚ ਲੱਛਣ ਹਨ ਤੇ ਸੋਸ਼ਲ ਡਿਲੇ ਦੇ ਵਿੱਚ ਕੀ ਲੱਛਣ ਹਨ। ਦੂਜਿਆਂ ਦੇ ਬੱਚਿਆਂ ਨਾਲ ਇੰਟਰੈਕਟ ਨਹੀਂ ਕਰਦਾ, ਉਹ ਬੱਚਾ ਦੂਜਿਆਂ ਨਾਲ ਨਹੀਂ ਖੇਡਦਾ, ਇਕੱਲਾ ਰਹਿਣਾ ਚਾਹੁੰਦਾ ਹੈ, ਦੂਜਿਆਂ ਦੀ ਗੱਲ ਨਹੀਂ ਮੰਨਦਾ, ਆਪਦੇ ਆਪ 'ਚ ਖੋਇਆ ਰਹਿੰਦਾ ਹੈ। ਅਤੇ ਜਦੋਂ ਤੁਸੀਂ ਉਹਨੂੰ ਜਿਵੇਂ ਹੈਲੋ ਬਾਏ ਇਸ਼ਾਰਾ ਕਰਦੇ ਹੋ ਤਾਂ ਉਹ ਤੁਹਾਡਾ ਰਿਸਪੌਂਸ ਨਹੀਂ ਦਿੰਦਾ। ਅਤੇ ਅਤੇ ਬੱਚਿਆਂ ਦੇ ਵਿੱਚ ਰੀਜ਼ਨ ਅਤੇ ਇੰਟਰੈਕਸ਼ਨ ਬੱਚਿਆਂ ਦੇ ਅੰਦਰ ਮਿਸਿੰਗ ਹੋ ਜਾਂਦੇ ਨੇ। ਦੂਜੀ ਗੱਲ ਹੈ, ਔਟਿਜ਼ਮ ਡਿਸਆਰਡਰ ਦੇ ਅੰਦਰ ਕਮਿਊਨੀਕੇਸ਼ਨ ਦਾ ਮਤਲਬ ਹੈ ਕਿ ਬੱਚਾ ਆਪਦੀ ਗੱਲ ਦੂਜਿਆਂ ਨੂੰ ਕਿਵੇਂ ਦੱਸੂਗਾ, ਜਿਵੇਂ ਕਿ ਸ਼ਬਦਾਂ ਰਾਹੀਂ ਵੀ ਦੱਸ ਸਕਦਾ, ਇਸ਼ਾਰਿਆਂ ਰਾਹੀਂ ਵੀ ਅਤੇ ਬੋਲਣ ਦੇ ਮਾਧਿਅਮ ਰਾਹੀਂ ਵੀ ਉਹ ਦੱਸ ਸਕਦਾ ਹੈ। ਜਿਵੇਂ ਕਿ ਉਮਰ ਦੇ ਹਿਸਾਬ ਨਾਲ ਬੱਚਾ ਨਹੀਂ ਬੋਲਦਾ ਤਾਂ ਉਹ ਔਟਿਜ਼ਮ ਹੋ ਸਕਦਾ ਹੈ। ਜਿਵੇਂ ਕਿ ਡੇਢ ਸਾਲ ਦਾ ਬੱਚਾ ਪੰਜ ਤੋਂ ਦਸ ਸ਼ਬਦ ਆ ਜਿਹੜੇ ਉਹ ਬੋਲ ਸਕਦਾ ਹੈ, ਪਰ ਜੇ ਉਹ ਨਹੀਂ ਬੋਲਦਾ ਤਾਂ ਔਟਿਜ਼ਮ ਦੇ ਲੱਛਣ ਬੱਚੇ ਦੇ ਵਿੱਚ ਹੋ ਸਕਦੇ ਹਨ। ਦੋ ਸਾਲ ਦਾ ਬੱਚਾ ਮੈਕਸੀਮਮ ਦੋ ਸੌ ਤੋਂ ਤਿੰਨ ਸੌ ਸ਼ਬਦ ਜੋੜ ਕੇ ਬੋਲ ਸਕਦਾ, ਜਿਵੇਂ ਮਾਂ, ਪਾਪਾ, ਗੋ, ਚਲੋ। ਜੇਕਰ ਉਹ ਬੱਚਾ ਨਹੀਂ ਬੋਲਦਾ ਤਾਂ ਔਟਿਜ਼ਮ ਹੋ ਸਕਦਾ ਹੈ। ਇੱਕ ਹੋਰ ਗੱਲ ਹੈ ਵੀ ਔਟਿਜ਼ਮ ਦੇ ਲੱਛਣ ਦੇਖਣ ਦੇ ਲਈ ਜਿਵੇਂ ਤੁਸੀਂ ਬੱਚੇ ਨੂੰ ਇਸ਼ਾਰਾ ਕਰਦੇ ਹੋ ਕਿ ਬੇਟਾ ਐਰੋਪਲੇਨ ਦੇਖੋ, ਤਾਂ ਉਹ ਐਰੋਪਲੇਨ ਇੱਕ ਡਾਇਰੈਕਸ਼ਨ ਦੇ ਵੱਲ ਬੱਚਾ ਦੇਖੇਗਾ। ਇੱਕ ਪੁਆਇੰਟ ਕੀਤਾ ਹੋਇਆ ਮਾਤਾ ਪਿਤਾ ਦਾ ਪੁਆਇੰਟ ਹੈ ਜਿਹਦੇ ਤੇ ਬੱਚਾ ਦੇਖੂਗਾ। ਜੇ ਉਹ ਬੱਚਾ ਇਸ਼ਾਰਾ ਨਹੀਂ ਸਮਝਦਾ ਤਾਂ ਉਹ ਬੱਚਾ ਔਟਿਜ਼ਮ ਹੋ ਸਕਦਾ ਹੈ ਅਤੇ ਬੱਚੇ ਦੇ ਅੰਦਰ ਕਮਿਊਨੀਕੇਸ਼ਨ ਡਿਲੇ ਹੋ ਸਕਦਾ ਜੇ ਉਹ ਇਹ ਸਭ ਕੁਝ ਨਹੀਂ ਬੋਲਦਾ। ਜੇ ਤੁਹਾਨੂੰ ਤੁਹਾਡੇ ਆਸ-ਪਾਸ ਇਹੋ ਜਿਹਾ ਬੱਚਾ ਮਿਲਦਾ ਹੈ ਤਾਂ ਸਾਡੀ ਸੰਸਥਾ ਨਾਲ ਜੁੜਨ ਦੇ ਲਈ, ਵਧੇਰੇ ਜਾਣਕਾਰੀ ਲੈਣ ਲਈ ਸਾਡਾ ਨੰਬਰ ਥੱਲੇ ਸਕਰੀਨ ਤੇ ਮਿਲ ਮਿਲ ਸਕਦਾ ਹੈ ਅਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।